ਭੁਲੇਖਾ ਸੀ ਸਰਕਾਰ ਨੂੰ ਤੇ ਭੁਲੇਖਾ ਸੀ ਪ੍ਰਸ਼ਾਸਨ ਦੇ ਅਫਸਰਾਂ ਨੂੰ ਕਿ ਕੌਮੀ ਇਨਸਾਫ ਮੋਰਚੇ ਦੇ ਨਾਲ ਸੰਗਤ ਨਹੀਂ ਜੁੜੀ ਹੋਈ। ਅੱਜ ਪੱਚੀ ਹਜ਼ਾਰ ਤੋਂ ਵੱਧ ਸੰਗਤਾਂ, ਇਹਨਾਂ ਨੂੰ ਘੱਟੋ ਘੱਟ ਵੀਹ ਥਾਵਾਂ ਤੇ ਰੋਕਣੀਆਂ ਪਈਆਂ, ਦਸ ਦਸ ਕਿਲੋਮੀਟਰ ਦੇ ਲੰਬੇ ਜਾਮ ਲੱਗੇ।
ਚੰਡੀਗੜ੍ਹ ਦੇ ਐਸਐਸਪੀ ਮੈਡਮ ਕਹਿ ਰਹੇ ਨੇ ਕਿ ਸਾਡੇ ਮੁਲਾਜ਼ਮਾਂ ਦੇ ਉੱਪਰ ਪੱਥਰ ਮਾਰੇ ਗਏ, ਪੱਥਰਬਾਜ਼ੀ ਕੀਤੀ ਗਈ ਹੈ। ਕਹਿੰਦੇ ਸਾਡੇ ਤਿੰਨ ਮੁਲਾਜ਼ਮ ਜ਼ਖਮੀ ਨੇ ਐਸਐਚਓ ਸਮੇਤ।
ਅਸੀਂ ਤੇਈ ਨਵੰਬਰ ਨੂੰ ਮੀਟਿੰਗ ਕਰਕੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਇਸ ਤੋਂ ਪਹਿਲਾਂ ਦਸ ਗੇੜਾਂ ਦੀ ਗੱਲਬਾਤ ਹੋ ਚੁੱਕੀ ਹੈ, ਜਿਹਦੇ ਵਿੱਚ ਚਾਰ ਮੰਤਰੀ ਸਹਿਬਾਨ ਜਿਹੜੇ ਸੀ ਆਏ ਸੀ, ਪਰੰਤੂ ਗੱਲ ਕਿਸੇ ਸਿਰੇ ਨਹੀਂ ਲੱਗੀ। ਪਰ ਬੂਹੇ ਆਈ ਜੰਨ ਤੇ ਵਿੰਨੋ ਕੂੜੀ ਦੇ ਕੰਨ, ਜਿਸ ਤਰ੍ਹਾਂ ਪ੍ਰਸ਼ਾਸਨ ਇੱਕ ਹਰਬਾ ਇਸਤੇਮਾਲ ਕਰਦਾ ਹੈ ਕਿ ਜਿਸ ਵੇਲੇ ਅਸੀਂ ਕਾਲ ਦਿੱਤੀ ਹੁੰਦੀ ਆ, ਉਦੋਂ ਤਿੰਨ ਚਾਰ ਦਿਨ ਪਹਿਲਾਂ ਫੋਨ ਆਉਣੇ ਸ਼ੁਰੂ ਹੁੰਦੇ ਆ ਕਿ ਆ ਕੇ ਗੱਲ ਕਰੋ ਜੀ, ਠੀਕ ਹੈ, ਔਰ ਗੱਲ ਕਰਨ ਤੋਂ ਬਾਅਦ ਉਹ ਧਾਰ ਨੂੰ ਖੁੰਡਾ ਕਰਨ ਲਈ ਆਹ ਕਰ ਦਿਆਂਗੇ ਜੀ, ਆਹ ਲਿਖ ਕੇ ਦੇ ਦਿੰਨੇ ਆ ਜੀ, ਆਹ ਕਰ ਦਿੰਨੇ ਆ। ਇਹ ਗੱਲਾਂ ਬਹੁਤ ਹੋ ਗਈਆਂ।
ਪੁਲਿਸ ਅਧਿਕਾਰੀ ਕਹਿ ਰਹੇ ਨੇ ਆਗੂਆਂ ਦੇ ਬਾਰੇ, ਉਹ ਕਹਿੰਦੇ ਕਿ ਅਸੀਂ ਮੀਟਿੰਗ ਦੇ ਲਈ ਸੱਦਿਆ ਸੀ ਇਹਨਾਂ ਨੂੰ, ਮੀਟਿੰਗ ਦੇ ਵਿੱਚ ਨਹੀਂ ਪਹੁੰਚੇ। ਤਾਂ ਇਹ ਸਾਰੀ ਜਿਹੜੀ ਕਾਰਵਾਈ ਹੋਈ ਆ, ਤਲਖੀ ਹੋਈ ਆ, ਸ਼ਾਇਦ ਕਹਿੰਦੇ ਉਹ ਨਾ ਹੁੰਦੀ ਜੇ ਮੀਟਿੰਗ ਦਾ ਹਿੱਸਾ ਬਣ ਜਾਂਦੇ। ਕੀ ਆਗੂ ਮੀਟਿੰਗ ਦਾ ਹਿੱਸਾ ਨਹੀਂ ਬਣੇ ਸੀ? ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਤਲਖੀ ਵੀ ਦੇਖਣ ਨੂੰ ਮਿਲੀ, ਲਾਠੀ ਚਾਰਜ ਹੋਇਆ, ਅਥਰੂ ਗੈਸ ਦੇ ਗੋਲੇ ਚੱਲੇ, ਕਈ ਸਿੰਘ ਵੀ ਕਿਹਾ ਜਾ ਰਿਹਾ ਕਿ ਜ਼ਖਮੀ ਹੋਏ ਨੇ। ਸਾਡੇ ਨਾਲ ਬਲਵਿੰਦਰ ਸਿੰਘ ਨੇ, ਕੌਮੀ ਇਨਸਾਫ ਮੋਰਚੇ ਦੇ ਆਗੂ। ਕਿਸ ਤਰ੍ਹਾਂ ਦੀ ਕਾਰਵਾਈ ਰਹੀ ਅੱਜ? ਕੁਝ ਸਿੰਘਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ, ਬਾਅਦ 'ਚ ਛੱਡ ਦਿੱਤਾ ਗਿਆ, ਕੀ ਕਾਰਨ ਬਣਿਆ? ਤਲਖੀ ਭਰਿਆ ਮਾਹੌਲ ਕਿਵੇਂ ਬਣ ਗਿਆ?
ਦੇਖੋ, ਸਵਾਲ ਇਹ ਹੈ ਕਿ ਇਹਦੇ ਵਿੱਚ ਨਾ ਤਾਂ ਪ੍ਰਸ਼ਾਸਨ ਦਾ ਕੋਈ ਦੋਸ਼ ਹੈ ਤੇ ਨਾ ਹੀ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੀਆਂ ਸੰਗਤਾਂ ਦਾ ਕੋਈ ਦੋਸ਼ ਹੈ। ਜੇ ਕੋਈ ਕਸੂਰਵਾਰ ਹੈ ਤਾਂ ਉਹ ਪੰਜਾਬ ਦਾ ਮੁੱਖ ਮੰਤਰੀ ਹੈ। ਅਸੀਂ ਤੇਈ ਨਵੰਬਰ ਨੂੰ ਮੀਟਿੰਗ ਕਰਕੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਇਸ ਤੋਂ ਪਹਿਲਾਂ ਦਸ ਗੇੜਾਂ ਦੀ ਗੱਲਬਾਤ ਹੋ ਚੁੱਕੀ ਹੈ, ਜਿਹਦੇ ਵਿੱਚ ਚਾਰ ਮੰਤਰੀ ਸਹਿਬਾਨ ਜਿਹੜੇ ਸੀ ਆਏ ਸੀ, ਪਰੰਤੂ ਗੱਲ ਕਿਸੇ ਸਿਰੇ ਨਹੀਂ ਲੱਗੀ। ਉਹਦੇ ਤੋਂ ਇਲਾਵਾ ਪ੍ਰਸ਼ਾਸਨ ਦੇ ਨਾਲ ਜਿੰਨੀ ਵੀ ਗੱਲਬਾਤ ਹੋਈ, ਉਹ ਵੀ ਕਿਸੇ ਸਿਰੇ ਨਹੀਂ ਲੱਗੀ, ਕਿਉਂਕਿ ਕੰਪੀਟੈਂਟ ਅਥਾਰਟੀ ਜਿਹੜੀ ਹੈ, ਸਮਰੱਥ ਸ਼ਕਤੀ ਜਿਹਦੇ ਕੋਲੇ ਹੈ, ਉਹ ਹੈ ਪੰਜਾਬ ਦਾ ਮੁੱਖ ਮੰਤਰੀ। ਸੋ ਅਸੀਂ ਇਹ ਬੇਨਤੀ ਕੀਤੀ ਸੀ ਤੇਈ ਨਵੰਬਰ ਨੂੰ ਕਿ ਅਸੀਂ ਜੇ ਗੱਲ ਕਰਾਂਗੇ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕਰਾਂਗੇ। ਪਰ ਬੂਹੇ ਆਈ ਜੰਨ ਤੇ ਵਿੰਨੋ ਕੂੜੀ ਦੇ ਕੰਨ, ਜਿਸ ਤਰ੍ਹਾਂ ਪ੍ਰਸ਼ਾਸਨ ਇੱਕ ਹਰਬਾ ਇਸਤੇਮਾਲ ਕਰਦਾ ਹੈ ਕਿ ਜਿਸ ਵੇਲੇ ਅਸੀਂ ਕਾਲ ਦਿੱਤੀ ਹੁੰਦੀ ਆ, ਉਦੋਂ ਤਿੰਨ ਚਾਰ ਦਿਨ ਪਹਿਲਾਂ ਫੋਨ ਆਉਣੇ ਸ਼ੁਰੂ ਹੁੰਦੇ ਆ ਕਿ ਆ ਕੇ ਗੱਲ ਕਰੋ ਜੀ, ਠੀਕ ਹੈ, ਔਰ ਗੱਲ ਕਰਨ ਤੋਂ ਬਾਅਦ ਉਹ ਧਾਰ ਨੂੰ ਖੁੰਡਾ ਕਰਨ ਲਈ ਆਹ ਕਰ ਦਿਆਂਗੇ ਜੀ, ਆਹ ਲਿਖ ਕੇ ਦੇ ਦਿੰਨੇ ਆ ਜੀ, ਆਹ ਕਰ ਦਿੰਨੇ ਆ। ਇਹ ਗੱਲਾਂ ਬਹੁਤ ਹੋ ਗਈਆਂ। ਸੋ ਜਿਹੜੀਆਂ ਮੰਗਾਂ ਨੇ ਉਹ ਬਹੁਤ ਸਪਸ਼ਟ ਨੇ। ਬੰਦੀ ਸਿੰਘਾਂ ਦੀ ਰਿਹਾਈ, ਉਹ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਪ੍ਰਧਾਨ ਮੰਤਰੀ ਦੇ ਕਾਤਲ ਛੱਡੇ ਜਾ ਸਕਦੇ ਨੇ, ਤਾਂ ਮੁੱਖ ਮੰਤਰੀ ਦੇ ਕਾਤਲ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਤੀਰੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਬਹਿਬਲ ਕੋਟਕਪੂਰਾ ਗੋਲੀ ਕਾਂਡ ਦੀਆਂ ਸਿੱਟਾਂ ਕਿਹਨੇ ਬਣਾਈਆਂ? ਸਰਕਾਰ ਨੇ ਬਣਾਈਆਂ, ਠੀਕ ਹੈ ਜੀ। ਔਰ ਪੁਲਿਸ ਅਫਸਰਾਂ ਨੇ ਉਹਦੀ ਇਨਕੁਆਇਰੀ ਕੀਤੀ, ਕਮਿਸ਼ਨ ਕਿਹਨੇ ਬਣਾਇਆ? ਸਰਕਾਰ ਨੇ ਬਣਾਇਆ। ਉਹਦੀਆਂ ਜਿਹੜੀਆਂ ਫਾਈਂਡਿੰਗਸ ਨੇ ਉਹਦੇ ਉੱਤੇ ਕਾਰਵਾਈ ਕਰਨ ਤੋਂ ਮੌਜੂਦਾ ਮੁੱਖ ਮੰਤਰੀ ਕਾਣਾ ਕਿਉਂ ਹੈ? ਉਹ ਕਿਉਂ ਕਾਰਵਾਈ ਨਹੀਂ ਕਰ ਰਿਹਾ? ਕੀ ਉਹਨਾਂ ਨੇ ਸੁਖਬੀਰ ਬਾਦਲ ਵਰਗਿਆਂ ਤੋਂ ਪੈਸੇ ਲੈ ਲਏ ਨੇ? ਕੀ ਅਮਿਤ ਸ਼ਾਹ ਜਿਹੜਾ ਕੇਂਦਰ ਦੇ ਵਿੱਚ ਬੈਠਾ ਹੈ ਉਹ ਚਾਹੁੰਦਾ ਹੈ ਕਿ ਸਿੱਖਾਂ ਦਾ ਕੋਈ ਮਸਲਾ ਹੱਲ ਨਾ ਹੋਵੇ, ਜਾਂ ਅਰਵਿੰਦ ਕੇਜਰੀਵਾਲ ਦੀ ਕੋਈ ਝੇਪ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ? ਇਹੋ ਪੰਜਾਬ ਦਾ ਮੁੱਖ ਮੰਤਰੀ ਭਾਈ ਗੁਰਬਖਸ਼ ਸਿੰਘ ਹੋਰਾਂ ਦਾ ਭੁੱਖ ਹੜਤਾਲ ਮਰਨ ਵਰਤ ਦੇ ਸਮੇਂ ਪੱਟ ਸਿਰ ਤੇ ਰੱਖ ਕੇ, ਬਾਪੂ ਸੂਰਤ ਸਿੰਘ ਹੋਰਾਂ ਦਾ ਜਿਹੜਾ ਸਿਰ ਆ ਉਹ ਆਪਦੇ ਪੱਟ ਤੇ ਰੱਖ ਕੇ ਇਹ ਕਹਿੰਦਾ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਅਰਵਿੰਦ ਕੇਜਰੀਵਾਲ ਤੇ ਇਹ ਦੋਵੇਂ ਵੋਟਾਂ ਲੈਣ ਵਾਸਤੇ ਸਿੱਖ ਜਜ਼ਬਾਤਾਂ ਨਾਲ ਖੇਡਦੇ ਹੋਏ ਕਹਿੰਦੇ ਸੀ ਕਿ ਅਸੀਂ ਚੌਵੀ ਘੰਟਿਆਂ 'ਚ ਬੇਅਦਬੀਆਂ ਦਾ ਇਨਸਾਫ ਦੇਵਾਂਗੇ। ਸੋ ਅੱਜ ਦੀ ਜਿੰਨੀ ਕਾਰਵਾਈ ਹੋਈ ਹੈ ਉਹਦੇ 'ਚ ਜੇ ਕੋਈ ਦੋਸ਼ੀ ਹੈ ਤਾਂ ਇੱਕੋ ਇੱਕ ਪੰਜਾਬ ਦਾ ਮੁੱਖ ਮੰਤਰੀ ਦੋਸ਼ੀ ਹੈ। ਉਹਨੇ ਸਮਾਂ ਨਹੀਂ ਦਿੱਤਾ ਮਿਲਣ ਦਾ, ਪ੍ਰਸ਼ਾਸਨ ਨੇ ਬਹੁਤ ਜ਼ੋਰ ਲਾਇਆ। ਦੂਜੀ ਗੱਲ ਜਿਹੜੀ ਹੈ, ਭੁਲੇਖਾ ਸੀ ਸਰਕਾਰ ਨੂੰ ਤੇ ਭੁਲੇਖਾ ਸੀ ਪ੍ਰਸ਼ਾਸਨ ਦੇ ਅਫਸਰਾਂ ਨੂੰ ਕਿ ਕੌਮੀ ਇਨਸਾਫ ਮੋਰਚੇ ਦੇ ਨਾਲ ਸੰਗਤ ਨਹੀਂ ਜੁੜੀ ਹੋਈ। ਅੱਜ ਪੱਚੀ ਹਜ਼ਾਰ ਤੋਂ ਵੱਧ ਸੰਗਤਾਂ, ਇਹਨਾਂ ਨੂੰ ਘੱਟੋ ਘੱਟ ਵੀਹ ਥਾਵਾਂ ਤੇ ਰੋਕਣੀਆਂ ਪਈਆਂ, ਦਸ ਦਸ ਕਿਲੋਮੀਟਰ ਦੇ ਲੰਬੇ ਜਾਮ ਲੱਗੇ, ਤਿੰਨ ਥਾਵਾਂ ਤੇ ਲਾਠੀ ਚਾਰਜ ਕਰਨਾ ਪਿਆ। ਸੰਗਤਾਂ ਨੇ ਹਰ ਥਾਂ ਦੇ ਉੱਤੇ ਸ਼ਾਂਤਮਈ ਰਹਿ ਕੇ ਪ੍ਰਸ਼ਾਸਨ ਦੇ ਹਰ ਤਸ਼ੱਦਦ ਦਾ ਸਾਹਮਣਾ ਕੀਤਾ। ਪਰ ਮੈਂ ਫੇਰ ਦੁਬਾਰਾ ਕਹਿਣਾ ਕਿ ਅਸੀਂ ਧੰਨਵਾਦੀ ਹਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ, ਉਹਨਾਂ ਨੇ ਹੁਕਮ ਵਜਾਏ ਸਰਕਾਰ ਦੇ, ਕੱਲ੍ਹ ਗ੍ਰਿਫਤਾਰੀਆਂ ਕੀਤੀਆਂ, ਅੱਜ ਸਵੇਰੇ ਤੜਕੇ ਦੋ ਵਜੇ ਗ੍ਰਿਫਤਾਰੀਆਂ ਕੀਤੀਆਂ। ਉਸ ਤੋਂ ਅੱਗੇ ਤੁਸੀਂ ਇਹ ਦੇਖੋ ਕਿ ਘੱਟ ਤੋਂ ਘੱਟ ਡੇਢ ਸੌ ਬੰਦਾ ਜਿਹੜਾ ਸੀਗਾ ਵੱਖ-ਵੱਖ ਥਾਵਾਂ ਤੋਂ ਡਿਟੇਨ ਕੀਤਾ ਗਿਆ।
ਇੱਕ ਚੀਜ਼ ਇੱਕ ਚੀਜ਼ ਹੋਰ, ਚੰਡੀਗੜ੍ਹ ਦੇ ਐਸਐਸਪੀ ਮੈਡਮ ਕਹਿ ਰਹੇ ਨੇ ਕਿ ਸਾਡੇ ਮੁਲਾਜ਼ਮਾਂ ਦੇ ਉੱਪਰ ਪੱਥਰ ਮਾਰੇ ਗਏ, ਪੱਥਰਬਾਜ਼ੀ ਕੀਤੀ ਗਈ ਹੈ। ਕਹਿੰਦੇ ਸਾਡੇ ਤਿੰਨ ਮੁਲਾਜ਼ਮ ਜ਼ਖਮੀ ਨੇ, ਐਸਐਚਓ ਸਮੇਤ ਤਿੰਨ ਮੁਲਾਜ਼ਮ ਹੋਰ ਨੇ, ਟੋਟਲ ਤਿੰਨ ਮੁਲਾਜ਼ਮ ਨੇ, ਵੀ ਸਾਡੇ ਤੇ ਪੱਥਰਬਾਜ਼ੀ ਕੀਤੀ ਗਈ ਕੋਈ ਸ਼ਰਾਰਤੀ ਅਨਸਰ।
ਦੇਖੋ, ਪੱਥਰ ਮਾਰਨ ਵਾਲੇ ਜਾਂ ਤਾਂ ਸੁਖਬੀਰ ਸਿੰਘ ਬਾਦਲ ਨੇ ਭੇਜੇ ਹੋਣਗੇ, ਠੀਕ ਹੈ ਜੀ, ਜਾਂ ਭਾਜਪਾ ਨੇ ਭੇਜੇ ਹੋਣਗੇ, ਜਾਂ ਸੌਦਾ ਸਾਧ ਨੇ ਭੇਜੇ ਹੋਣਗੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਲਈ ਇਹ ਮੋਰਚਾ ਲੱਗਿਆ ਹੋਇਆ। ਠੀਕ ਹੈ। ਜਿਹੜੀਆਂ ਸੰਗਤਾਂ ਨੇ ਉਹਨਾਂ ਨੇ ਪੱਥਰ ਨਹੀਂ ਮਾਰੇ। ਮੋਰਚੇ ਦੇ ਵਿੱਚ ਬੈਠੀ ਸਾਧ ਸੰਗਤ, ਜਦੋਂ ਭੀੜ ਹੁੰਦੀ ਹੈ, ਠੀਕ ਹੈ, ਕੋਈ ਨਾ ਕੋਈ ਸ਼ਰਾਰਤੀ ਅਨਸਰ ਆ ਜਾਂਦਾ ਹੈ, ਉਹਦੇ ਲਈ ਅਸੀਂ ਜਿਹੜੇ ਬੰਦੇ ਲਾਏ ਸੀਗੇ ਉਹਨਾਂ ਨੂੰ ਤਾਂ ਪੁਲਿਸ ਨੇ ਚੱਕ ਕੇ ਡਿਟੇਨ ਕਰਕੇ ਤੇ ਥਾਣਿਆਂ 'ਚ ਡੱਕਤਾ।
ਠੀਕ ਹੈ, ਉਹਦੇ ਲਈ ਅਸੀਂ ਕਿਵੇਂ ਜ਼ਿੰਮੇਵਾਰ ਹੋ ਗਏ? ਸੋ ਬਾਕੀ ਕੁੱਲ ਮਿਲਾ ਕੇ ਅਸੀਂ ਫੇਰ ਦੁਬਾਰਾ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਉਹ ਮਜਬੂਰ ਹੈ, ਠੀਕ ਹੈ, ਗਲਤੀ ਪੰਜਾਬ ਦੇ ਮੁੱਖ ਮੰਤਰੀ ਦੀ ਹੈ, ਉਹ ਬਹੁਤ ਹੰਕਾਰਿਆ ਹੋਇਆ ਹੈ। ਇਸੇ ਤਰ੍ਹਾਂ ਕਦੇ ਸੁਖਬੀਰ ਸਿੰਘ ਬਾਦਲ ਹੰਕਾਰਿਆ ਸੀ, ਪੱਚੀ ਸਾਲ ਰਾਜ ਕਰਨ ਦੀਆਂ ਗੱਲਾਂ ਕਰਦਾ ਸੀ। ਇਸੇ ਤਰ੍ਹਾਂ ਕਦੇ ਕੈਪਟਨ ਅਮਰਿੰਦਰ ਸਿੰਘ ਲੋਕਾਂ ਨੂੰ ਉਂਗਲਾਂ ਤੇ ਖਿਡਾਉਂਦਾ ਸੀ, ਅੱਜ ਉਹ ਰੋੜੀਆਂ ਚੁੱਕਦੇ ਤੁਰੇ ਫਿਰਦੇ ਆ। ਉਹਨਾਂ ਨੂੰ ਕੋਈ ਆਉਣ ਵਾਲੇ ਭਵਿੱਖ ਦੇ ਵਿੱਚ ਉਹਨਾਂ ਦੀ ਰਾਜਨੀਤੀ ਰੁੜਦੀ ਨਜ਼ਰ ਨਹੀਂ ਆ ਰਹੀ। ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ ਕਿ ਇਹਨੂੰ ਕਿਸੇ ਨੇ ਚੁਟਕਲੇ ਸੁਣਾਉਣ ਵਾਸਤੇ ਵੀ ਪ੍ਰੋਗਰਾਮ ਬੁੱਕ ਨਹੀਂ ਕਰਨਾ ਇਹਦਾ। ਠੀਕ ਹੈ, ਇਹਨੇ ਪੰਜਾਬ ਲੁੱਟ ਲਿਆ, ਇਹ ਸਵੇਰਿਓਂ ਤੀਰ ਕਮਾਨ ਚੱਕਦੇ ਨੇ, ਠੀਕ ਹੈ, ਤਹਿਸੀਲਾਂ 'ਚ ਡਾਕੇ ਵੱਜਦੇ ਨੇ, ਬਦਲੀਆਂ ਦੇ ਡਾਕੇ ਵੱਜਦੇ ਨੇ, ਜਾਇਦਾਦਾਂ ਦੱਬਣ ਦੇ ਮਾਫੀਏ ਕੰਮ ਕਰ ਰਹੇ ਨੇ, ਰੇਤਾ ਬਜਰੀ ਉਸੇ ਤਰ੍ਹਾਂ ਲੁੱਟਿਆ ਜਾ ਰਿਹਾ ਹੈ, ਠੀਕ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹਦਾ ਭਵਿੱਖ ਉਹਨਾਂ ਤੋਂ ਵੀ ਬਦਤਰ ਤੇ ਮਾੜਾ ਹੋਏਗਾ।
ਤੁਹਾਡੇ ਵੀ ਕੋਈ ਸਾਥੀ ਜ਼ਖਮੀ ਹੋਏ ਨੇ, ਕੋਈ ਹੈ ਰਿਪੋਰਟ ਹੁਣ ਤੱਕ?
ਦੇਖੋ, ਡਾਂਗਾਂ ਵੱਜੀਆਂ ਨੇ ਬਹੁਤ ਜਾਣਿਆਂ ਦੇ, ਸਾਡੇ ਬੰਦੇ ਜਿਹੜੇ ਹੈਗੇ ਨੇ ਉਹਨਾਂ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ, ਪਰ ਕੋਈ ਵੀ ਬੰਦਾ ਹਸਪੀਟਲ ਦੇ ਵਿੱਚ ਐਡਮਿਟ ਨਹੀਂ ਹੈ। ਜਿੰਨੇ ਪ੍ਰਸ਼ਾਸਨ ਨੇ ਕੱਲ੍ਹ ਤੋਂ ਹੁਣ ਤੱਕ ਬੰਦੇ ਫੜੇ ਸੀ ਉਹ ਲਗਭਗ ਛੱਡ ਦਿੱਤੇ ਗਏ ਆ, ਤੇ ਬਾਕੀ ਸਾਨੂੰ ਜਿੱਥੋਂ ਫੋਨ ਆਉਂਦਾ ਅਸੀਂ ਪ੍ਰਸ਼ਾਸਨ ਦੇ ਤੁਰੰਤ ਧਿਆਨ ਚ ਲਿਆਉਂਦੇ ਆ ਔਰ ਉਹ ਬੰਦੇ ਜਿਹੜੇ ਆ ਛੱਡੇ ਜਾ ਰਹੇ ਆ।
ਚੰਡੀਗੜ੍ਹ ਦੇ ਪੁਲਿਸ ਅਧਿਕਾਰੀ ਕਹਿ ਰਹੇ ਨੇ ਆਗੂਆਂ ਦੇ ਬਾਰੇ, ਉਹ ਕਹਿੰਦੇ ਕਿ ਅਸੀਂ ਮੀਟਿੰਗ ਦੇ ਲਈ ਸੱਦਿਆ ਸੀ ਇਹਨਾਂ ਨੂੰ, ਮੀਟਿੰਗ ਦੇ ਵਿੱਚ ਨਹੀਂ ਪਹੁੰਚੇ, ਤਾਂ ਇਹ ਸਾਰੀ ਜਿਹੜੀ ਕਾਰਵਾਈ ਹੋਈ ਆ, ਤਲਖੀ ਹੋਈ ਆ, ਸ਼ਾਇਦ ਕਹਿੰਦੇ ਉਹ ਨਾ ਹੁੰਦੀ ਜੇ ਮੀਟਿੰਗ ਦਾ ਹਿੱਸਾ ਬਣ ਜਾਂਦੇ। ਕੀ ਆਗੂ ਮੀਟਿੰਗ ਦਾ ਹਿੱਸਾ ਨਹੀਂ ਬਣੇ ਸੀ?
ਨਹੀਂ, ਦੇਖੋ, ਸਾਡੀ ਮੰਗ ਸੀਗੀ ਕਿ ਸਾਡੀ ਮੀਟਿੰਗ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਨਾਲ ਕਰਵਾਈ ਜਾਵੇ, ਠੀਕ ਹੈ, ਉਹ ਉਧਰਲੇ ਪਾਸੇ ਨੂੰ ਗੱਲ ਨਹੀਂ ਸੀ ਤੋਰ ਰਹੇ। ਦੂਜੀ ਬੇਨਤੀ ਇਹ ਹੈ ਕਿ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਜਿਹੜੀ ਮੀਟਿੰਗ ਹੋਈ ਸੀ ਉਹਦੇ 'ਚ ਸਾਰਾ ਕੁਝ ਉਹਨਾਂ ਨੂੰ ਦੱਸ ਦਿੱਤਾ ਸੀਗਾ, ਕਿਤੇ ਨਾ ਕਿਤੇ ਥੋੜਾ ਬਹੁਤ ਗੈਪ ਰਿਹਾ ਉਹਦੇ 'ਚ, ਹੋ ਸਕਦਾ ਸਾਡੇ ਵੱਲੋਂ ਵੀ ਕੋਈ ਗੁਸਤਾਖੀ ਹੋਈ ਹੋਵੇ, ਪਰੰਤੂ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਉਹਦੇ ਲਈ ਜੇ ਕੋਈ ਜ਼ਿੰਮੇਵਾਰ ਹੈ ਤਾਂ ਇੱਕੋ ਇੱਕ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ, ਜਿਹਨੇ ਬੇਰੁਖੀ ਅਪਣਾਈ ਹੋਈ ਹੈ ਅੱਜ ਤੱਕ। ਕੌਮੀ ਤੀਜਾ ਸਾਲ ਸ਼ੁਰੂ ਹੋ ਗਿਆ ਅੱਜ ਕੌਮੀ ਇਨਸਾਫ ਮੋਰਚੇ ਨੂੰ। ਆਉਣ ਵਾਲੇ ਦਿਨਾਂ 'ਚ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ। ਆ ਬੱਬੂ ਪੰਧੇਰ ਵਰਗੇ ਵੀਰ ਪਿਛਲੇ ਦੋ ਦਿਨਾਂ ਤੋਂ ਇੱਥੇ ਪਹੁੰਚੇ ਹੋਏ ਨੇ, ਇੱਥੇ ਟਰਾਲੀਆਂ ਤੇ ਲੋਕ ਰਾਤ ਆ ਗਏ ਸੀਗੇ, ਲਗਭਗ ਅੱਧੇ ਆਗੂ ਜਿਹੜੇ ਸੀਗੇ ਮੋਰਚੇ ਤੇ ਜਿਨ੍ਹਾਂ ਨੇ ਸੰਗਤ ਲੈ ਕੇ ਆਉਣੀ ਸੀ ਉਹ ਰਾਤ ਨੂੰ ਘਰਾਂ ਤੋਂ ਬਾਹਰ ਸੁੱਤੇ, ਰਾਤ ਨੂੰ ਉਹਨਾਂ ਨੇ ਤਿਆਰੀ ਕੀਤੀ, ਪਰੰਤੂ ਅਲੱਗ-ਅਲੱਗ ਥਾਵਾਂ ਦੇ ਉੱਤੇ ਇਹਨਾਂ ਨੇ ਟਿੱਪਰ ਲਾ ਕੇ ਨਾਲੇ ਤਾਂ ਜਨਤਾ ਨੂੰ ਪਰੇਸ਼ਾਨ ਕੀਤਾ ਔਰ ਨਾਲੇ ਸੰਗਤਾਂ ਨੂੰ ਪਰੇਸ਼ਾਨ ਕੀਤਾ, ਪਰ ਬਾਵਜੂਦ ਇਸ ਦੇ ਜਿਹੜੀਆਂ ਸੰਗਤਾਂ ਹੈਗੀਆਂ ਵੱਡੀ ਗਿਣਤੀ 'ਚ ਇੱਥੇ ਪਹੁੰਚੀਆਂ।
ਬਹੁਤ ਬਹੁਤ ਧੰਨਵਾਦ। ਤਾਂ ਕੌਮੀ ਇਨਸਾਫ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਜੋ ਪੁਲਿਸ ਦਾ ਬਿਆਨ ਆ, ਪੁਲਿਸ ਦੇ ਬਿਆਨ ਤੇ ਵੀ ਇਹਨਾਂ ਨੇ ਜਵਾਬ ਦਿੱਤਾ। ਇਹਨਾਂ ਨੇ ਕਿਹਾ ਕਿ ਸਾਡੇ ਵੀ ਜਿਹੜੇ ਸਾਥੀ ਸੀ ਉਹਨਾਂ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ ਜਦੋਂ ਲਾਠੀ ਚਾਰਜ ਹੋਇਆ, ਕਿਤੇ ਨਾ ਕਿਤੇ ਉਹ ਵੀ ਨੁਕਸਾਨੇ ਗਏ ਨੇ, ਭਾਵੇਂ ਕਿ ਹਸਪਤਾਲ ਦੇ ਵਿੱਚ ਨਹੀਂ ਕੋਈ ਜ਼ਖਮੀ। ਦੂਜੇ ਪਾਸੇ ਪੁਲਿਸ ਕਹਿ ਰਹੀ ਹੈ ਕਿ ਸਾਡੇ ਤਿੰਨ ਜਵਾਨ ਨੇ ਜਿਹੜੇ ਉਹ ਜ਼ਖਮੀ ਹੋ ਗਏ ਨੇ। ਤਾਂ ਕੌਮੀ ਇਨਸਾਫ ਮੋਰਚੇ ਨੂੰ ਅੱਜ ਪੂਰੇ ਦੋ ਸਾਲ ਹੋ ਗਏ ਨੇ, ਤੀਸਰੇ ਸਾਲ ਦੇ ਵਿੱਚ ਕੌਮੀ ਇਨਸਾਫ ਮੋਰਚਾ ਦਾਖਲ ਹੋ ਗਿਆ, ਪਰ ਹਜੇ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ। ਸਾਥੀ ਸਸੀਪਾਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।